ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ ਤੁਹਾਡੇ ਆਪਣੇ ਚੈਨਲ ਮਿੱਠੀ ਜਾਪੇ ਮਾਂ ਬੋਲੀ ਪੰਜਾਬੀ ਵਿੱਚ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਛੇਵੀਂ, ਪਾਠ ਨੰਬਰ 19, ਤਿੰਨ ਸਵਾਲ, ਲੇਖਕ ਲਿਓ ਟੋਲਸਟਾਏ। ਰਾਜੇ ਨੇ ਤਿੰਨ ਸਵਾਲ ਕਿਉਂ ਪੁੱਛੇ ਸਨ? ਜਿਹੜਾ ਰਾਜਾ ਸੀ, ਉਹਨੇ ਤਿੰਨ ਸਵਾਲ ਜਿਹੜੇ ਕਿਉਂ ਪੁੱਛੇ ਸਨ? ਰਾਜੇ ਨੇ ਆਪਣੇ ਰਾਜ ਪ੍ਰਬੰਧ ਨੂੰ ਹੋਰ ਚੰਗੀ ਤਰ੍ਹਾਂ ਨਾਲ ਚਲਾਉਣ ਲਈ ਤਿੰਨ ਸਵਾਲ ਪੁੱਛੇ। ਕਿਉਂ ਪੁੱਛੇ ਸੀ? ਤਾਂ ਜੋ ਕਿ ਆਪਣੇ ਰਾਜ ਪ੍ਰਬੰਧ ਨੂੰ ਹੋਰ ਚੰਗੀ ਤਰ੍ਹਾਂ ਨਾਲ ਚਲਾ ਸਕੇ। ਤਿੰਨ ਸਵਾਲ ਕਿਹੜੇ-ਕਿਹੜੇ ਸਨ? ਠੀਕ ਹੈ ਜੀ, ਤਿੰਨ ਸਵਾਲ ਕਿਹੜੇ-ਕਿਹੜੇ ਸਨ? ਰਾਜੇ ਨੇ ਤਿੰਨ ਸਵਾਲ ਪੁੱਛੇ। ਕੰਮ ਸ਼ੁਰੂ ਕਰਨ ਲਈ ਚੰਗਾ ਸਮਾਂ ਕਿਹੜਾ ਹੈ? ਵਰਤਾਓ ਲਈ ਚੰਗੇ ਆਦਮੀ ਕਿਹੜੇ ਹਨ? ਸਭ ਤੋਂ ਜ਼ਰੂਰੀ ਕੰਮ ਕਿਹੜਾ ਹੈ? ਹਾਂਜੀ, ਕਿਹੜੇ-ਕਿਹੜੇ ਤਿੰਨ ਸਵਾਲ ਸੀਗੇ? ਕੰਮ ਸ਼ੁਰੂ ਕਰਨ ਲਈ ਚੰਗਾ ਸਮਾਂ ਕਿਹੜਾ ਹੈ? ਵਰਤਾਓ ਲਈ ਚੰਗੇ ਆਦਮੀ ਕਿਹੜੇ ਹਨ? ਸਭ ਤੋਂ ਜ਼ਰੂਰੀ ਕੰਮ ਕਿਹੜਾ ਹੈ? ਜਦੋਂ ਰਾਜੇ ਦੀ ਤਿੰਨਾਂ ਸਵਾਲਾਂ ਦੇ ਉੱਤਰਾਂ ਨਾਲ ਤਸੱਲੀ ਨਾ ਹੋਈ ਤਾਂ ਉਸਨੇ ਕੀ ਕੀਤਾ? ਜਦੋਂ ਰਾਜੇ ਦੀ ਤਸੱਲੀ ਨਾ ਹੋਈ ਤਾਂ ਅਖੀਰ ਰਾਜਾ ਜੰਗਲ ਵਿੱਚ ਇੱਕ ਤਪੀਸ਼ਰ ਕੋਲ ਆਪਣੇ ਸਵਾਲਾਂ ਦੇ ਉੱਤਰ ਲੈਣ ਲਈ ਗਿਆ। ਤਪੀਸ਼ਰ ਮਤਲਬ ਸਾਧੂ, ਤਪੱਸਿਆ ਕਰਨ ਵਾਲਾ। ਰਾਜੇ ਨੇ ਤਪੀਸ਼ਰ ਪਾਸ ਜਾ ਕੇ ਕੀ ਕੀਤਾ? ਰਾਜੇ ਨੇ ਤਪੀਸ਼ਰ ਕੋਲ ਜਾ ਕੇ ਕਹੀ ਨਾਲ ਇੱਕ ਕਿਆਰੀ ਪੁੱਟੀ ਤੇ ਇੱਕ ਜ਼ਖਮੀ ਨੌਜਵਾਨ ਦੀ ਮੱਲਮ ਪੱਟੀ ਕੀਤੀ। ਕਿਹੜੇ ਕੰਮ ਕੀਤੇ? ਇੱਕ ਤਾਂ ਕਿਆਰੀ ਪੁੱਟੀ ਤੇ ਇੱਕ ਜ਼ਖਮੀ ਹੋਏ ਨੌਜਵਾਨ ਦੀ ਮੱਲਮ ਪੱਟੀ ਕੀਤੀ। ਤਪੀਸ਼ਰ ਨੇ ਰਾਜੇ ਨੂੰ ਉਸ ਦੀਆਂ ਪੁੱਛਾਂ, ਪੁੱਛਾਂ ਦਾ ਮਤਲਬ ਤੇ ਜੋ ਉਹਨੇ ਪੁੱਛਿਆ ਉਹਦਾ ਉੱਤਰ ਕਿਵੇਂ ਦਿੱਤਾ? ਤਪੀਸ਼ਰ ਨੇ ਰਾਜੇ ਨੂੰ ਉੱਤਰ ਦਿੱਤਾ ਕਿ ਕੰਮ ਸ਼ੁਰੂ ਕਰਨ ਲਈ ਸਭ ਤੋਂ ਚੰਗਾ ਵਰਤਮਾਨ ਕਾਲ ਹੈ। ਵਰਤਮਾਨ ਕਾਲ ਜਿਹੜਾ ਹੁਣ ਚੱਲ ਰਿਹਾ ਸਮਾਂ ਆ, ਠੀਕ ਹੈ ਜੀ। ਲੋੜਵੰਦਾਂ ਨਾਲ ਚੰਗਾ ਵਿਵਹਾਰ ਕਰਨਾ ਠੀਕ ਹੈ, ਵੀ ਜੇਕਰ ਕੋਈ ਜ਼ਰੂਰਤਮੰਦ ਆ ਤਾਂ ਉਹਨਾਂ ਵਧੀਆ ਵਿਵਹਾਰ ਕਰਨਾ ਚਾਹੀਦਾ ਹੈ। ਸਭ ਤੋਂ ਜ਼ਰੂਰੀ ਕੰਮ ਕਿਸੇ ਦਾ ਭਲਾ ਕਰਨਾ ਹੈ, ਠੀਕ ਹੈ। ਸਭ ਤੋਂ ਜ਼ਰੂਰੀ ਕੰਮ ਕਿਹੜਾ ਹੈ? ਕਿਸੇ ਦਾ ਭਲਾ ਕਰਨਾ ਹੈ। ਵਾਕ ਬਣਾਓ। ਹਾਂਜੀ, ਡੌਂਡੀ ਪਿਟਾਉਣੀ, ਖੜਕਾ ਕਰ ਲੋਕਾਂ ਨੂੰ ਸੂਚਨਾ ਸੁਣਾਉਣੀ। ਪੁਰਾਣੇ ਸਮਿਆਂ ਵਿੱਚ ਚੌਂਕੀਦਾਰ ਪਿੰਡਾਂ ਵਿੱਚ ਡੌਂਡੀ ਪਿੱਟ ਕੇ ਲੋਕਾਂ ਨੂੰ ਸਰਕਾਰੀ ਹੁਕਮ ਸੁਣਾਉਂਦੇ ਸਨ। ਮਾਲਾਮਾਲ ਕਰਨਾ, ਅਮੀਰ ਬਣਾ ਦੇਣਾ। ਕਈ ਲੋਕ ਠੱਗੀਆਂ ਮਾਰ ਕੇ ਹੀ ਮਾਲਾਮਾਲ ਹੋ ਜਾਂਦੇ ਹਨ। ਬਣ ਬਣ ਦੀ ਲੱਕੜੀ, ਵੱਖਰੇ ਵੱਖਰੇ ਥਾਵਾਂ ਤੋਂ ਆਏ ਲੋਕ। ਮੇਲਿਆਂ ਵਿੱਚ ਬਣ ਬਣ ਦੀ ਲੱਕੜੀ ਇਕੱਠੀ ਹੁੰਦੀ ਹੈ। ਤਪੀਸ਼ਰ, ਕਠਿਨ ਭਗਤੀ ਕਰਨ ਵਾਲਾ। ਰਾਜਾ ਆਪਣੇ ਸਵਾਲਾਂ ਦੇ ਜਵਾਬ ਲੈਣ ਲਈ ਤਪੀਸ਼ਰ ਕੋਲ ਗਿਆ। ਚਰਨ ਸੇਵਕ, ਅਧੀਨਗੀ ਨਾਲ ਸੇਵਾ ਕਰਨ ਵਾਲਾ। ਗੱਭਰੂ ਰਾਜੇ ਦਾ ਚਰਨ ਸੇਵਕ ਬਣਨ ਨੂੰ ਤਿਆਰ ਹੋ ਗਿਆ।
ਹਾਂਜੀ, ਡੋਂਡੀ ਪਿਟਵਾਉਣੀ, ਖੜਕਾ ਕਰ ਲੋਕਾਂ ਨੂੰ ਸੂਚਨਾ ਸੁਣਾਉਣੀ, ਮਾਲਾਮਾਲ ਕਰਨਾ, ਅਮੀਰ ਬਣਾ ਦੇਣਾ, ਬਣ ਬਣ ਦੀ ਲੱਕੜੀ, ਵੱਖਰੇ ਵੱਖਰੇ ਥਾਵਾਂ ਤੋਂ ਆਏ ਲੋਕ, ਤਪੀਸ਼ਰ, ਕਠਿਨ ਭਗਤੀ ਕਰਨ ਵਾਲਾ, ਚਰਨ ਸੇਵਕ, ਅਧੀਨਗੀ ਨਾਲ ਸੇਵਾ ਕਰਨ ਵਾਲਾ। ਔਖੇ ਸ਼ਬਦਾਂ ਦੇ ਅਰਥ। ਇਤਰਾਜ਼, ਸ਼ੰਕਾ ਜਾਂ ਵਿਰੋਧ, ਮਸ਼ਵਰਾ, ਰਾਏ ਜਾਂ ਸਲਾਹ, ਤਪੀਸ਼ਰ, ਤਪ ਕਰਨ ਵਾਲਾ। ਤਪ ਦਾ ਮਤਲਬ ਭਗਤੀ, ਤਪੱਸਿਆ ਕਰਨ ਵਾਲਾ, ਠੀਕ ਹੈ, ਭਗਤੀ ਜਾਂ ਤਪੱਸਿਆ ਕਰਨ ਵਾਲਾ। ਹਾਂਜੀ, ਕੁਟੀਆ। ਕੁਟੀਆ ਹੁੰਦਾ ਹੈ ਸਾਧੂਆਂ ਦੀ ਝੁੱਗੀ ਜਾਂ ਝੌਂਪੜੀ। ਬਿਰਧ, ਬੁੱਢਾ ਜਿਹਨੂੰ ਕਹਿੰਦੇ ਆ, ਵਡੇਰੀ ਉਮਰ ਦਾ ਆਦਮੀ, ਬਜ਼ੁਰਗ, ਨਿਢਾਲ, ਨਿਸੱਤਾ, ਵਰਤਾਅ, ਵਿਹਾਰ ਜਾਂ ਵਤੀਰਾ। ਇਹਨਾਂ ਵਿੱਚੋਂ ਤੁਸੀਂ ਕੋਈ ਇੱਕ ਯਾਦ ਕਰਨਾ ਹੁੰਦਾ ਜਿਹੜਾ ਤੁਹਾਨੂੰ ਆਸਾਨ ਲੱਗਦਾ ਹੈ। ਇਤਰਾਜ਼, ਸ਼ੰਕਾ ਜਾਂ ਵਿਰੋਧ, ਮਸ਼ਵਰਾ, ਰਾਏ ਜਾਂ ਸਲਾਹ, ਤਪੀਸ਼ਰ, ਤਪ ਕਰਨ ਵਾਲਾ, ਕੁਟੀਆ, ਸਾਧੂਆਂ ਦੀ ਝੁੱਗੀ ਜਾਂ ਝੌਂਪੜੀ, ਬਿਰਧ, ਵਡੇਰੀ ਉਮਰ ਦਾ ਆਦਮੀ ਜਾਂ ਬਜ਼ੁਰਗ, ਨਿਢਾਲ, ਨਿਸੱਤਾ, ਵਰਤਾਓ, ਵਿਹਾਰ ਜਾਂ ਵਤੀਰਾ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ।